ਵਾਹਿਗੁਰੂ
ਜੀ ਕੀ ਫਤਿਹ।
ਸਾਧ ਸੰਗਤ ਜੀ, ਮੇਰੀ ਕਵਿਤਾ ਵੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨਾਲ ਰਿਲੇਟਡ ਹੈ ਤੇ ਕੋਸ਼ਿਸ਼ ਕਰੋ ਕਿ ਜਿੱਦਾਂ ਭਾਈ ਸਾਹਿਬ ਨੇ ਕਿਹਾ ਕਿ ਨੇਤਰ ਬੰਦ ਕਰਕੇ ਤੇ ਸੁਰਤੀ ਆਪਣੀ ਜਿਹੜੀ ਆ ਉੱਥੇ ਲੈ ਕੇ ਤੇ ਉਸ ਚੀਜ਼ ਨੂੰ ਮਹਿਸੂਸ ਕਰੋ। ਹਾਂਜੀ। ਸਾਰੇ ਜੱਗ ਦੀਆਂ ਅੱਖਾਂ ਦੇ ਓ ਤਾਰਿਓ, ਸਾਰੇ ਜੱਗ ਦੀਆਂ ਅੱਖਾਂ ਦੇ ਓ ਤਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਸਾਰੇ ਜੱਗ ਦੀਆਂ ਅੱਖਾਂ ਦੇ ਓ ਤਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਲਾ ਕੇ ਸੀਨੇ ਨਾਲ ਲਾਲਾਂ ਦੀਆਂ ਜੋੜੀਆਂ, ਲਾ ਕੇ ਸੀਨੇ ਨਾਲ ਲਾਲਾਂ ਦੀਆਂ ਜੋੜੀਆਂ, ਮਾਤਾ ਗੁਜਰੀ ਸੁਣਾਉਂਦੀ ਬੈਠੀ ਲੋਰੀਆਂ। ਜਾਂਦੀ ਵਾਰੀ ਮੇਰੀ ਹਿੱਕੜੀ ਨੂੰ ਠਾਰਿਓ, ਜਾਂਦੀ ਵਾਰੀ ਮੇਰੀ ਹਿੱਕੜੀ ਨੂੰ ਠਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਕਾਲੀ ਰਾਤ ਵੇ ਸਿਰਾਂ ਦੇ ਉੱਤੇ ਸ਼ੂਕਦੀ, ਕਾਲੀ ਰਾਤ ਵੇ ਸਿਰਾਂ ਦੇ ਉੱਤੇ ਸ਼ੂਕਦੀ, ਹੋਣੀ ਫਿਰਦੀ ਹਵਾਵਾਂ ਵਿੱਚ ਕੂਕਦੀ। ਸੀਸ ਵਾਰ ਦਿਓ ਸਿਦਕ ਨਾ ਹਾਰਿਓ, ਸੀਸ ਵਾਰ ਦਿਓ ਸਿਦਕ ਨਾ ਹਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ, ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਅੱਜ ਦੱਸਦਾ ਸੀ ਸੂਬੇ ਦਾ ਜਲਾਦ ਵੇ, ਅੱਜ ਦੱਸਦਾ ਸੀ ਸੂਬੇ ਦਾ ਜਲਾਦ ਵੇ, ਉਹਨਾਂ ਤੋੜ ਲੈਣੇ ਡਾਲੀ ਤੋਂ ਗੁਲਾਬ ਵੇ। ਤੁਸੀਂ ਟੁੱਟ ਕੇ ਵੀ ਮਹਿਕਾਂ ਨੂੰ ਖਿਲਾਰਿਓ, ਤੁਸੀਂ ਟੁੱਟ ਕੇ ਵੀ ਮਹਿਕਾਂ ਨੂੰ ਖਿਲਾਰਿਓ। ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ, ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਔਖੇ ਹੁੰਦੇ ਨੇ ਜੁਝਾਰੂਆਂ ਦੇ ਪੰਧ ਵੇ, ਔਖੇ ਹੁੰਦੇ ਨੇ ਜੁਝਾਰੂਆਂ ਦੇ ਪੰਧ ਵੇ, ਆਉਂਦੀ ਪੈਰ ਪੈਰ ਉੱਤੇ ਕੋਈ ਕੰਧ ਵੇ। ਤੁਸੀਂ ਜਗਦੇ ਰਹੋ ਚੰਨ ਅਤੇ ਤਾਰਿਓ, ਤੁਸੀਂ ਜਗਦੇ ਰਹੋ ਚੰਨ ਅਤੇ ਤਾਰਿਓ। ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ, ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਸਾਰੇ ਜੱਗ ਦੀਆਂ ਅੱਖਾਂ ਦੇ ਉਤਾਰਿਓ, ਸਾਰੇ ਜੱਗ ਦੀਆਂ ਅੱਖਾਂ ਦੇ ਉਤਾਰਿਓ। ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ, ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।